ਪੇਜਸ ਨੇ ਜੋ ਉਹਨਾਂ ਨੇ ਆਪਣੇ ਚੈਨਲ 'ਤੇ ਅਪਲੋਡ ਕੀਤੀ, ਤੇ ਹੈਰਾਨੀ ਦੀ ਗੱਲ ਹੈ ਕਿ ਉਹਨਾਂ ਚੈਨਲਾਂ ਦੇ ਉੱਪਰ ਵੀ ਉਹ ਰੀਲਸ ਜਿਹੜੀ ਆ ਮਿਲੀਅਨਸ ਦੇ ਵਿੱਚ ਜਾਂਦੀ ਆ, ਠੀਕ ਆ।
ਜੀ, ਮਿਲੀਅਨਸ ਜੀ ਜੀ
ਤੇ ਜਿੰਨੇ ਜ਼ਿਆਦਾ ਵਿਊਜ਼ ਨੇ, ਜਿੰਨੇ ਜ਼ਿਆਦਾ ਲਾਈਕ ਨੇ, ਉਨੇ ਜ਼ਿਆਦਾ ਸਵਾਲ ਨੇ, ਠੀਕ ਹੈ, ਉਨੇ ਜ਼ਿਆਦਾ ਸ਼ੰਕੇ ਵੀ ਕੀਤੇ ਜਾਂਦੇ ਨੇ ਉਸ ਰੀਲ ਨੂੰ ਲੈ ਕੇ, ਠੀਕ ਆ।
ਜੀ, ਬਿਲਕੁਲ
ਤੇ ਮੈਂ ਚਾਹੁੰਦਾ ਸੀ ਕਿ ਆਪਾਂ ਸ਼ੁਰੂਆਤ ਇਸ ਰੀਲ ਤੋਂ ਕਰੀਏ, ਇਸ ਰੀਲ ਦੇ ਥੱਲੇ ਆਏ ਜੋ ਕਮੈਂਟ ਨੇ ਉਹਨਾਂ ਤੋਂ ਕਰੀਏ, ਜਿਹਦੇ ਚੋਂ ਸਭ ਤੋਂ ਵੱਡਾ ਇੱਕ ਸਵਾਲ ਜਿਹੜਾ ਮੈਨੂੰ ਸਾਹਮਣੇ ਦੇਖਣ ਨੂੰ ਮਿਲਦਾ ਸੀ, ਕਿਹਾ ਜਾਂਦਾ ਕਿ ਇਹ ਗੱਲ ਜਿਹੜੀ ਹੈ ਤੁਸੀਂ ਕਹਿ ਰਹੇ ਹੋ ਕਿ ਉਹ ਜੋ ਸੂਰਜ ਆ ਦੈਵੀ ਤਾਕਤਾਂ ਦਾ ਪ੍ਰਤੀਕ ਆ ਤੇ Akal Purakh ਨੇ ਆ ਕੇ ਆਪ ਸੇਵਾ ਕੀਤੀ ਸੀਗੀ ਹਰ ਕੀ ਪੌੜੀ ਦੇ ਉੱਪਰ, ਹਨਾ।
ਜੀ ਜੀ ਬਿਲਕੁਲ ਜੀ।
ਤੇ ਉਹ ਸਾਰੀ ਜਿਹੜੀ ਕਹਾਣੀ ਆ ਮਨ ਘੜਤ ਆ, ਤੁਹਾਡੇ ਕੋਲ ਕੀ ਸਰੋਤ ਆ, ਤੁਸੀਂ ਕਿੱਥੋਂ ਪੜ੍ਹੀ ਉਹ ਕਹਾਣੀ, ਕਿਹਦਾ ਹਵਾਲਾ ਦੇ ਕੇ ਤੁਸੀਂ ਇਹ ਕਹਾਣੀ ਸੁਣਾ ਰਹੇ ਹੋ ਸਾਨੂੰ?
ਜੀ ਵੀਰ ਜੀ, ਗੱਲ ਹੈਗੀ ਇੱਦਾਂ ਵੀ ਜਿੱਥੇ ਤੱਕ ਤਾਂ ਦੈਵੀ ਲਫ਼ਜ਼ ਦਾ ਰੋਲ ਹੈ ਵੀ ਦੈਵੀ ਤਾਕਤਾਂ ਦਾ ਪ੍ਰਤੀਕ ਹੈ।
ਜੀ।
ਆਪਾਂ ਦੈਵੀ ਤਾਕਤਾਂ ਨੂੰ ਹਿੰਦੂ ਧਰਮ ਦੇ ਨਾਲ ਕਿਉਂ ਜੋੜਦੇ ਹਾਂ ਦੈਵੀ ਲਫ਼ਜ਼ ਨੂੰ?
ਜੀ।
ਜੇ ਇਸ ਹਿਸਾਬ ਨਾਲ ਅਸੀਂ ਆਵਾਂਗੇ ਲਫ਼ਜ਼ਾਂ ਦੇ ਉੱਤੇ ਜਾਂ ਰੰਗਾਂ ਦੇ ਉੱਤੇ, ਤੇ ਹਰਾ ਰੰਗ ਤੇ ਸਿਰ ਕੇਵਲ ਮੁਸਲਮਾਨ ਵੀਰਾਂ ਦਾ ਰਹਿ ਜਾਣਾ, ਦੈਵੀ ਤਾਕਤਾਂ ਕੇਵਲ ਹਿੰਦੂ ਵੀਰਾਂ ਦੀਆਂ ਰਹਿ ਜਾਣੀਆਂ ਨੇ।
ਹੂੰ। ਹੂੰ।
ਦੈਵੀ ਤਾਕਤਾਂ ਜਿਹਨੂੰ ਆਪਾਂ ਦਿਵਯ ਤਾਕਤਾਂ ਕਹਿ ਦਿੰਦੇ ਹਾਂ ਨਾ, ਜਾਂ ਪੰਜਾਬੀ ਦੇ ਵਿੱਚ ਗੱਲ ਕਰ ਲਈਏ ਤਾਂ ਰੱਬੀ ਤਾਕਤਾਂ ਨੇ।
ਜੀ, ਹੂੰ।
ਹੁਣ ਅਸੀਂ ਪਰਮਾਤਮਾ ਨੂੰ ਅੱਲਾ ਵੀ ਕਹਿ ਰਹੇ ਹਾਂ, ਵਾਹਿਗੁਰੂ ਕਹਿ ਕੇ ਵੀ ਸੰਬੋਧਨ ਕਰਦੇ ਹਾਂ, ਉਹਨੂੰ ਯਾਦ ਕਰਦੇ ਹਾਂ, ਹਨਾ, ਰਾਮ ਕਹਿ ਕੇ ਵੀ ਹਿੰਦੂ ਵੀਰ ਯਾਦ ਕਰਦੇ ਨੇ, ਹੈ ਤੇ ਪਰਮਾਤਮਾ ਹੀ ਨਾ।
ਹੂੰ। ਹੂੰ। ਹੂੰ।
ਜੇ ਮੈਂ ਦੈਵੀ ਤਾਕਤਾਂ ਲਫ਼ਜ਼ ਵਰਤਿਆ ਤੇ ਉਹਦੇ ਥੱਲੇ ਮੈਂ ਵੀ ਕਮੈਂਟ ਪੜ੍ਹਿਆ, ਮੈਂ ਆਪਣੇ ਅੱਗੇ ਵੀ ਰੱਖਿਆ ਵੀ ਨਾਲ ਨਾਲ ਮੈਂ ਦੇਖ ਸਕਾਂ ਸਟੈਂਡ, ਤੇ ਉਹ ਜਿਹੜਾ ਦੈਵੀ ਤਾਕਤਾਂ ਲਫ਼ਜ਼ ਹੈ ਉਹ ਰੱਬੀ ਤਾਕਤਾਂ ਮੈਂ ਕਹਿਣਾ ਚਾਹੁੰਦਾ।
ਜੀ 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 ਜੀ
ਉਹ ਕਿਸੇ ਵੀ ਚੀਜ਼ ਨੂੰ ਜਦੋਂ ਤੁਸੀਂ ਇੱਕ ਚਿੱਤਰਕਾਰੀ ਦਾ ਰੂਪ ਦੇਣਾ ਨਾ, ਤੇ ਤੁਸੀਂ ਦੇਖੋ ਕਿੰਨੀਆਂ ਵੀ ਧਾਰਮਿਕ ਤਸਵੀਰਾਂ ਗੁਰੂਆਂ, ਪੀਰਾਂ, ਪੈਗੰਬਰਾਂ, ਔਲੀਆਂ, ਅਵਤਾਰਾਂ ਦੀਆਂ, ਤੇ ਉਹਨਾਂ ਦੇ ਚਿਹਰੇ ਦੇ ਪਿੱਛੇ ਇੱਕ ਗੋਲ ਸਾਨੂੰ ਦਿਖਦਾ, ਇੱਕ ਲਾਈਟ ਦਿਖਦੀ ਹੈ।
ਜੀ ਜੀ।
ਤੇ ਉਹ ਉਹ ਲਾਈਟ ਹੁਣ ਕਾਹਦਾ ਪ੍ਰਤੀਕ ਹੈ ਜੀ? ਆਪਾਂ ਦੇਖੀਏ ਜੀ ਉਹ ਗੁਰੂ ਨਾਨਕ ਸਾਹਿਬ ਦੇ ਪਿੱਛੇ ਕਿਉਂ ਹੈ ਤੇ ਰਾਮਚੰਦਰ ਜੀ ਦੇ ਪਿੱਛੇ ਕਿਉਂ ਹੈ?
ਹੂੰ।
ਸੋ ਉਹ ਸਿਰਫ ਇੱਕ ਸੂਰਜ ਦਾ ਨਿਸ਼ਾਨ ਮੈਂ ਲਫ਼ਜ਼ ਵਰਤਿਆ ਤਾਂ ਕਿ ਉਹ ਚੀਜ਼ ਨਜ਼ਰ ਚ ਆ ਸਕੇ। ਉਹ ਰੱਬੀ ਤਾਕਤਾਂ ਦਾ ਪ੍ਰਤੀਕ ਹੈ। ਔਰ ਹਰ ਕੀ ਪੌੜੀ ਉਹਨੂੰ ਕਹਿੰਦੇ ਹੀ ਇਸ ਲਈ ਹਰ ਕੀ ਪੌੜੀ। ਹਰ ਦਾ ਮਤਲਬ ਕੀ ਹੈ ਜੀ? ਹੁਣ ਕਈਆਂ ਨੇ ਇੱਥੇ ਇਹ ਵੀ ਗੱਲ ਕੀਤੀ ਕਿ ਹਰ ਕੀ ਪੌੜੀ ਤੁਸੀਂ ਹਰਮੰਦਰ ਕਹਿੰਦੇ ਹੋ ਜੀ, ਤੁਸੀਂ ਹਿੰਦੂਆਂ ਨਾਲ ਜੋੜਦੇ ਹੋ, ਹਰੀ ਦਾ ਮੰਦਰ ਹੈ। ਹਰੀ ਦਾ ਅਰਥ ਕੀ ਹੋਇਆ? ਪਹਿਲਾਂ ਤਾਂ ਮੈਂ ਇਹ ਬੇਨਤੀ ਕਰਨੀ ਚਾਹੁੰਦਾ, ਹਰੀ ਦਾ ਅਰਥ ਤਾਂ ਪਰਮਾਤਮਾ ਹੋਇਆ ਨਾ ਜੀ।
ਹੂੰ। ਹੂੰ।
Guru Granth Sahib ਦੇ ਵਿੱਚ ਆਪਾਂ ਹਰੀ ਦੀ ਥਾਂ ਥਾਂ ਤੇ ਗੱਲ ਕਰਦੇ ਹਾਂ, ਜਾਂ ਹੋਰ ਵੀ ਬਾਣੀ ਦੀ, ਹੁਣ ਜਿੱਦਾਂ ਗੁਰੂ ਗੋਬਿੰਦ ਸਿੰਘ ਸਾਹਿਬ ਵੀ ਹਰੀ ਦੀ ਗੱਲ ਕਰਦੇ ਆ, ਉੱਥੇ ਇੱਕ ਹੋਰ ਬਾਣੀ ਦੇ ਵਿੱਚ ਤੁਕ ਆਪਾਂ ਪੜ੍ਹਦੇ ਹਾਂ, ਜਲੇ ਹਰੀ ਥਲੇ ਹਰੀ ਉਰੇ ਹਰੀ ਬੰਨੇ ਹਰੀ, ਹਨਾ, ਇਹਾਂ ਹਰੀ। ਤੇ ਹਰੀ ਦੇ ਹਰੀ ਕੌਣ ਹੋਇਆ?
ਹੂੰ।
ਹਰੀ ਤਾਂ ਪਰਮਾਤਮਾ ਹੋਇਆ। ਤੇ ਜੇ ਆਪਾਂ ਕੋਈ ਵੀ ਧਰਮ ਹੈ, ਕੋਈ ਵੀ ਕਮਿਊਨਿਟੀ ਹੈ, ਪਰਮਾਤਮਾ ਨਾਲ ਜੁੜਨ ਦੀ ਗੱਲ ਕਰਦੀ ਹੈ, ਅਸੀਂ ਹਰੀ ਕਹੀਏ, ਅਸੀਂ ਰਾਮ ਕਹੀਏ।
ਹੂੰ। ਹੂੰ।
ਹੁਣ ਰਾਮਚੰਦਰ ਜੀ ਨੂੰ ਕਹਿ ਦੇਣਗੇ ਵੀ ਰਾਮਚੰਦਰ ਤਾਂ ਹਿੰਦੂਆਂ ਦੇ ਗੁਰੂ ਹੈ, ਤੇ ਪਰਮਾਤਮਾ ਨੂੰ ਹੁਣ ਰਾਮ ਦਾ ਅਰਥ ਤਾਂ ਇਹ ਆ ਵੀ ਜਿਹੜਾ ਜਗ੍ਹਾ ਜਗ੍ਹਾ 'ਚ ਰਮਿਆ ਹੋਇਆ।
ਹੂੰ। ਹੂੰ। ਹੂੰ।
ਹਰੀ ਦਾ ਅਰਥ ਕੀ ਹੈ? ਜਿਹੜਾ ਹਰ ਥਾਂ ਤੇ ਮੌਜੂਦ ਹੈ।
ਹੂੰ।
ਗੋਬਿੰਦ ਦਾ ਅਰਥ ਕੀ ਹੈ? ਵੀ ਗੋ ਦਾ ਅਰਥ ਹੁੰਦਾ ਧਰਤੀ, ਬਿੰਦ ਦਾ ਅਰਥ ਹੁੰਦਾ ਉਹਨੂੰ ਜਾਣਨ ਵਾਲਾ।
ਧਰਤੀ, ਹੂੰ।
ਤੇ ਅਸੀਂ ਕਹੀਏ ਵੀ ਗੋਬਿੰਦ ਗੁਰੂ ਗੋਬਿੰਦ ਸਿੰਘ ਸਾਹਿਬ ਹੈ, ਤੇ ਕ੍ਰਿਸ਼ਨ ਜੀ ਨੂੰ ਵੀ ਗੋਬਿੰਦ ਕਹਿੰਦੇ ਆ, ਸੋ ਧਰਮਾਂ ਦੇ ਰੌਲੇ ਤੋਂ ਉੱਤੇ ਉੱਠ ਕੇ ਵੀ ਉਹਨੇ ਇਹ ਲਫ਼ਜ਼ ਸਾਡੇ ਧਰਮ ਪ੍ਰਤੀ ਵਰਤ ਲਏ ਜਾਂ ਅਸੀਂ ਇਹ ਧਰ ਇਹ ਲਫ਼ਜ਼ ਉਹਨਾਂ ਦੇ ਧਰਮ ਪ੍ਰਤੀ ਵਰਤ ਲਏ, ਅਸੀਂ ਬੇਸ ਨੂੰ ਦੇਖਣਾ। ਹਰ ਕੀ ਪੌੜੀ ਆਪਾਂ ਇਤਿਹਾਸ ਦੇ ਵਿੱਚੋਂ ਕਈ ਥਾਵਾਂ ਤੇ ਸਾਖੀਆਂ ਸੁਣਦੇ ਹਾਂ। ਦੋ ਤਰ੍ਹਾਂ ਨਾਲ ਦੇਖੋ ਜੀ ਸਾਡੇ ਕੋਲ ਇਤਿਹਾਸ ਪਹੁੰਚਿਆ ਸਾਡੇ ਤੱਕ ਸਾਡੇ ਬਜ਼ੁਰਗਾਂ ਤੋਂ, ਜਾਂ ਉਹ ਲਿਖਤੀ ਤੌਰ ਤੇ ਜਾਂ ਚਲੰਤ ਤੌਰ ਤੇ। ਲਿਖਤੀ ਤੌਰ ਤੇ ਕਈ ਚੀਜ਼ਾਂ ਸੜ ਗਈਆਂ ਸਮੇਂ ਦੇ ਨਾਲ। ਜੇ ਹੁਣ ਆਪਾਂ ਉੱਨੀ ਸੌ ਚੁਰਾਸੀ ਦੀ ਗੱਲ ਕਰਦੇ ਹਾਂ, ਸਿੱਖ ਰੈਫਰੈਂਸ ਲਾਇਬ੍ਰੇਰੀ ਦੇ ਵਿੱਚ ਕਿੰਨਾ ਇਤਿਹਾਸ ਸੜ ਗਿਆ, ਕਿੰਨੀਆਂ ਲਿਖਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕੋਲ ਸੀਗੀਆਂ ਜਦੋਂ ਸਰਸੀ ਨਦੀ ਪਾਰ ਕੀਤੀ, ਸਰਸਾ ਨਦੀ, ਤੇ ਉਹਦੇ ਵਿੱਚ ਕਿੰਨਾ ਤੇ ਲਿਖਤਾਂ ਰੁੜ ਗਈਆਂ, ਕਿੰਨਾ ਕੁ। ਹੁਣ ਅਸੀਂ ਉਹਨਾਂ ਨੂੰ ਲੈ ਕੇ ਕਿੰਨਾ ਕੁ ਰੋਈ ਜਾਈਏ, ਕੀ ਕਰ ਸਕਦੇ ਹਾਂ? ਹੱਲ ਹੈ ਨਹੀਂ। ਪਰ ਜਿਹੜੀਆਂ ਗੱਲਾਂ ਚਲੰਤ ਆਈਆਂ, ਅਸੀਂ ਦਰਬਾਰ ਸਾਹਿਬ ਦੇ ਵਿੱਚ ਮੌਜੂਦ, ਅੱਜ ਦੀ ਨਹੀਂ, ਮੈਂ ਤਾਂ ਨਹੀਂ ਉੱਠ ਕੇ ਗੱਲ ਕਰਨ ਲੱਗਿਆ ਉਹਨੂੰ ਹਰ ਕੀ ਪੌੜੀ ਕਹਿੰਦੇ ਆ, ਉਹਨੂੰ ਤਾਂ ਸਾਡੇ ਬਜ਼ੁਰਗ ਕਈ ਸੌ ਸਾਲਾਂ ਤੋਂ ਜ਼ਿਆਦਾ ਗੁਰੂ ਸਾਹਿਬ ਉਦੋਂ ਤੋਂ ਹੀ ਹਰ ਕੀ ਪੌੜੀ ਉਹ ਉਹਦਾ ਮਹੱਤਵ ਹੈ। ਸੋ ਫਿਰ ਵੀ ਮੈਂ ਇੱਕ ਬੇਨਤੀ ਕਰੂੰਗਾ ਕਿ ਮੈਂ ਉਸ ਪੋਡਕਾਸਟ ਦੇ ਵਿੱਚ ਇੱਕ ਗੱਲ ਕਹੀ ਸੀ ਕਿ ਮੈਂ ਤੁਹਾਡਾ ਬੱਚਾ ਹਾਂ, ਸੰਗਤ ਸਾਡੀ ਮਾਂ ਪਿਓ ਹੈ, ਜੇ ਤੁਹਾਨੂੰ ਲੱਗਦਾ ਮੈਂ ਗਲਤ ਹਾਂ ਤੇ ਤੁਸੀਂ ਸਹੀ ਇਤਿਹਾਸ ਮੇਰੇ ਸਾਹਮਣੇ ਲਿਆ ਕੇ ਦੇ ਦਿਓ। ਔਰ ਇੱਥੇ ਇੱਕ ਇੱਕ ਦੁੱਖ ਦੀ ਗੱਲ ਹੋਰ ਮੈਨੂੰ ਬੜੀ ਹੈ, ਕਿਉਂਕਿ ਅਸੀਂ ਇੱਕ ਇੱਕ ਚੈਨਲ ਚਲਾ ਰਹੇ ਹਾਂ, ਧਾਰਮਿਕ ਚੈਨਲ ਹੈ, ਜਿਵੇਂ ਤੁਸੀਂ ਚਲਾ ਰਹੇ ਹੋ Nek Punjabi Itihaas ਹੈ, ਮੈਂ ਚਲਾ ਰਿਹਾ ਰਬਾਬੀ ਤੀਰ ਹੈ, ਜਾਂ ਹੋਰ ਵੀ ਜਿੰਨੇ ਵੀ ਸਵਾਲਾਂ ਦੀ ਕਟਘਰੇ ਦੇ ਵਿੱਚ ਸੰਗਤ ਦੀ ਕਚਹਿਰੀ ਦੇ ਵਿੱਚ ਇੱਕ ਧਾਰਮਿਕ ਬੰਦੇ ਨੂੰ ਹੀ ਆਉਣਾ ਪੈਂਦਾ।
ਹੂੰ।
ਮੈਂ ਇੱਕ ਗੱਲ ਕੀਤੀ ਹੈ, ਵੈਸੇ ਤਾਂ ਇਹ ਜਿਹੜਾ ਗੁਰੂ ਘਰ ਦਾ ਮਾਰਗ ਹੈ ਨਾ, ਇਹਦੇ ਵਿੱਚ ਇੱਕ ਕਹਿ ਲਓ ਵੀ ਸੈਕਸ਼ਨ ਇਹ ਵੀ ਹੈ ਵੀ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ।
ਹੂੰ
ਵੀ ਜਿੱਥੇ ਕੋਈ ਦੁਬਿਧਾ ਬਣਦੀ ਹੈ, ਕੋਈ ਲੱਗਦਾ ਵੀ ਵਿਚਾਰ ਨਹੀਂ ਰਲਦੇ, ਤੇ ਉਹ ਬਹਿ ਕੇ Guru Granth Sahib ਦਾ ਓਟ ਆਸਰਾ ਲੈ ਕੇ ਉਹਦੇ ਤੇ ਵਿਚਾਰ ਕੀਤੀ ਜਾ ਸਕਦੀ। ਪਰ ਕਮੈਂਟ ਦੇ ਵਿੱਚ ਮੈਂ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਵੀ ਅਸੀਂ ਤਾਂ ਤੁਹਾਡੇ ਬੱਚੇ ਆ, ਸੰਗਤ ਦੇ ਸਿਰ ਤੇ ਚੱਲਦੇ ਆ ਅਸੀਂ, ਵੀ ਕਮੈਂਟ ਕਰੋ, ਆਪ ਦੇ ਸਵਾਲ ਕਰੋ, ਪਰ ਲੜੋ ਨਾ ਸਾਡੇ ਨਾਲ। ਸਾਨੂੰ ਐ ਨਾ ਐ, ਕਿਉਂਕਿ ਨਾ ਕਈ ਲਿਖਦੇ ਵੀ ਆ ਗਏ ਵੱਡੇ ਗਿਆਨੀ, ਅਸੀਂ ਤਾਂ ਅਸੀਂ ਨਹੀਂ ਕਹਿੰਦੇ ਜੀ ਅਸੀਂ ਗਿਆਨੀ ਆ। ਇੱਕ ਘਰ ਘਰ ਖਾਣਾ ਪਹੁੰਚਾਉਣ ਵਾਲਾ ਬੰਦਾ, ਮੈਂ ਨਹੀਂ ਕਹਿੰਦਾ ਜੀ ਮੈਂ ਗਿਆਨੀ ਆ। ਮੈਂ ਤਾਂ ਇੱਕ ਬੜਾ ਗਰੀਬ ਜਿਹੇ ਪਰਿਵਾਰ ਚ ਨੋਰਮਲ ਜੀ ਫੈਮਿਲੀ, ਮੈਂ ਤਾਂ ਕੋਸ਼ਿਸ਼ ਕੀਤੀ ਵੀ Guru Ram Das ਦੇ ਘਰ ਦਾ ਪ੍ਰਚਾਰ ਹੋ ਸਕੇ ਜੀ।
ਅੱਜ ਜਿਹੜੇ ਪਹਿਲੀ ਵਾਰ ਸਾਡੇ ਇਸ ਪੋਡਕਾਸਟ ਨੂੰ ਸੁਣ ਰਹੇ, ਮੈਂ ਵੀਰ ਜੀ ਬਾਰੇ ਪਿਛਲੇ ਪੋਡਕਾਸਟ 'ਚ ਵੀ ਦੱਸਿਆ ਸੀ, ਮੈਂ ਆਪ ਜੀ ਨੂੰ ਅੱਜ ਵੀ ਵੀਰ ਜੀ ਬਾਰੇ ਜਾਣਕਾਰੀ ਦੇਣੀ ਚਾਹੁੰਦਾ ਕਿ ਵੀਰ ਹੁਣੀ ਜ਼ੋਮੈਟੋ ਦੇ ਵਿੱਚ ਫੂਡ ਡਿਲੀਵਰੀ ਦਾ ਕੰਮ ਕਰਦੇ ਆ, ਘਰ ਘਰ 'ਚ ਖਾਣਾ ਪਹੁੰਚਾਉਣ ਦੀ ਜਿਹੜੀ ਗੱਲ ਕੀਤੀ, ਮੈਨੂੰ ਉੱਥੋਂ ਗੱਲ ਯਾਦ ਆਉਂਦੀ ਆ ਤੇ ਮੈਨੂੰ ਲੱਗਦਾ ਸਾਂਝੀ ਕਰਨੀ ਜ਼ਰੂਰੀ ਆ ਕਿ ਸਾਰਾ ਦਿਨ ਆਪਾਂ ਦੇਖਦੇ ਹਾਂ ਅੱਤ ਦੀ ਗਰਮੀ ਪੈ ਰਹੀ ਆ, ਤੇ ਇਸ ਅੱਤ ਦੀ ਗਰਮੀ ਦੇ ਵਿੱਚ ਆਪਣੇ ਪਰਿਵਾਰ ਦੀ ਦੇਖ ਰੇਖ ਕਰਨ ਵਾਸਤੇ, ਪਰਿਵਾਰ ਦਾ ਪਾਲਣ ਪੋਸ਼ਣ ਕਰਨ ਵਾਸਤੇ ਇੱਕ ਕੀਰਤੀ ਸਿੱਖ ਨੇ ਜੋ ਸਾਡੇ ਵਿੱਚ ਆ ਕੇ ਬੈਠੇ ਨੇ ਤੇ ਆਪਣੀ ਕਿਰਤ ਦੇ ਨਾਲ ਨਾਲ ਖੋਜ ਕਰਦੇ ਨੇ, ਇਤਿਹਾਸ ਦੀ ਖੋਜ ਕਰਦੇ ਨੇ, ਗੁਰਬਾਣੀ ਦੀ ਖੋਜ ਕਰਦੇ ਨੇ, ਗੁਰੂ ਸਾਹਿਬਾਨ ਦੇ ਜੀਵਨ ਦੇ ਉੱਪਰ ਖੋਜ ਕਰਦੇ ਨੇ, ਠੀਕ ਆ। ਤਾਂ ਮੈਨੂੰ ਲੱਗਦਾ ਸਾਨੂੰ ਅਜਿਹੇ ਸਿੱਖਾਂ ਨੂੰ ਵਧਾਵਾ ਦੇਣਾ ਚਾਹੀਦਾ ਆ, ਬਾਂਹ ਫੜਨੀ ਚਾਹੀਦੀ ਆ, ਕਿਉਂਕਿ ਮੈਂ ਵੀਰ ਜੀ ਨੂੰ ਪਰਸਨਲੀ ਵੀ ਮੈਨੂੰ ਵੀਰ ਹੁਣਾਂ ਨੇ ਇਨਵਾਈਟ ਕੀਤਾ ਸੀਗਾ, ਮੈਂ ਘਰ ਹੋ ਕੇ ਆਇਆ ਵੀਰ ਹੁਣਾਂ ਦੇ, ਅਤੇ ਜੇਕਰ ਮੈਂ ਵੀਰ ਹੁਣਾਂ ਦੇ ਘਰ ਦੇ ਹਾਲਾਤ ਦੀ ਗੱਲ ਕਰਾਂ ਤਾਂ ਵੀਰ ਹੁਣਾਂ ਦੇ ਕੋਲ ਆਪਣਾ ਘਰ ਵੀ ਨਹੀਂ ਆ, ਵੀਰ ਹੁਣੀ ਕਿਰਾਏ 'ਤੇ ਰਹਿੰਦੇ ਆ ਠੀਕ ਹੈ ਜੀ।
ਜੀ,
ਅਤੇ ਸਾਨੂੰ ਅਜਿਹੇ ਸਿੱਖਾਂ ਦੀ ਬਾਂਹ ਫੜਨੀ ਚਾਹੀਦੀ ਆ, ਨਾ ਕਿ ਉਹਨਾਂ ਨੂੰ ਧੁਰਕਾਰਨਾ ਚਾਹੀਦਾ ਆ, ਲਾਹਨਤਾਂ ਪਾਉਣੀਆਂ ਚਾਹੀਦੀਆਂ। ਕਿਉਂਕਿ ਜੋ ਆਪਾਂ ਕਮੈਂਟ ਕਰਦੇ, ਮੈਨੂੰ ਲੱਗਦਾ ਕਿ ਆਪਾਂ ਲਾਹਨਤਾਂ ਹੀ ਪਾਉਂਦੇ ਇੱਕ ਦੂਜੇ ਨੂੰ, ਹੈ ਨਾ, ਵੀ ਤੁਸੀਂ ਵੱਡੇ ਗਿਆਨੀ ਜੇ, ਤੁਸੀਂ ਕਿੱਥੋਂ ਪੜ੍ਹ ਲਿਆ, ਇੱਦਾਂ ਕਰ ਲਿਆ, ਉੱਦਾਂ ਕਰ ਲਿਆ। ਅਤੇ ਜਿੱਦਾਂ ਤੁਸੀਂ ਜੇ ਭਾਸ਼ਾ ਦੀ ਗੱਲ ਕੀਤੀ, ਹੈ ਨਾ, ਸ਼ਬਦਾਂ ਦੀ ਗੱਲ ਕੀਤੀ, ਤਾਂ ਮੈਂ ਸੰਗਤ ਦੀ ਜਾਣਕਾਰੀ ਵਾਸਤੇ ਦੱਸਾਂ ਕਿ Guru Granth Sahib ਜੀ ਦੇ ਵਿੱਚ ਅਨੇਕ ਭਾਸ਼ਾਵਾਂ ਲਿਖੀਆਂ ਨੇ, ਠੀਕ ਆ।
ਜੀ ਜੀ
ਅਤੇ ਜੇਕਰ ਅਸੀਂ ਗੱਲ ਕਰਦੇ ਹਾਂ, ਕਿਸੇ ਦੂਸਰੀ ਭਾਸ਼ਾ ਦਾ ਹਵਾਲਾ ਲੈ ਲੈਂਦੇ ਹਾਂ, ਸਾਡੀ ਭਾ ਸਾਡੀ ਗੱਲਬਾਤ ਦੇ ਦੌਰਾਨ ਕੋਈ ਹਿੰਦੀ ਦਾ ਸ਼ਬਦ ਆ ਗਿਆ, ਕੋਈ ਅੰਗਰੇਜ਼ੀ ਦਾ ਸ਼ਬਦ ਆ ਗਿਆ, ਠੀਕ ਆ, ਤਾਂ ਕਿੱਡਾ ਕੁ ਮਸਲਾ ਬਣ ਗਿਆ ਵੀ ਯਾਰ ਤੁਸੀਂ ਆਹ ਗੱਲ ਇੱਦਾਂ ਕਰਤੀ। ਆਪਾਂ ਇੱਕ ਮੈਂ ਐਗਜ਼ਾਮਪਲ ਦਿੰਦਾ, ਆਪਾਂ ਨਾਰਮਲ ਇੱਕ ਫਤਿਹ ਬੁਲਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਠੀਕ ਆ।
ਜੀ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਜੀ,
ਇਹਦੇ 'ਚ ਜੋ ਕੀ ਸ਼ਬਦ ਆ, ਇਹ ਵੀ ਹਿੰਦੀ ਦਾ ਆ। ਜੇ ਹੁਣ ਮੈਂ ਕਹਾਂ ਪੰਜਾਬੀ 'ਚ, ਫਿਰ ਤਾਂ ਆਪਾਂ ਕਹਾਂਗੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ, ਫਿਰ ਤਾਂ ਦੀ ਆਊਗਾ ਪੰਜਾਬੀ 'ਚ, ਆਪਾਂ ਕੀ ਕਹਿੰਦੇ ਹਾਂ, ਠੀਕ ਹੈ ਜੀ।
ਵਾਹਿਗੁਰੂ ਜੀ ਦੀ ਫਤਿਹ। ਜੀ ਬਿਲਕੁਲ ਬਿਲਕੁਲ ਬਿਲਕੁਲ।
ਸੋ Guru Granth Sahib ਜੀ ਅੰਦਰ ਜਦੋਂ ਅਨੇਕਾਂ ਭਾਸ਼ਾ ਨੇ, ਜੇ ਅਸੀਂ ਵੀ ਕੋਈ ਕਿਸੇ ਭਾਸ਼ਾ ਦੇ ਵਿੱਚੋਂ ਕੋਈ ਲਫ਼ਜ਼ ਲੈ ਲਿਆ ਤਾਂ ਮੈਨੂੰ ਲੱਗਦਾ ਕੋਈ ਬਹੁਤੀ ਵੱਡੀ ਗੱਲ ਨਹੀਂ ਆ। ਨੰਬਰ ਦੋ, ਤੁਸੀਂ ਗੱਲ ਕਰਦੇ ਹੋ ਕਿ ਕਿੱਥੇ ਹਵਾਲਾ ਹੈ ਜੀ ਇਸ ਕਹਾਣੀ ਦਾ, ਠੀਕ ਹੈ ਜੀ। ਭਾਈ Pinderpal Singh ਜੀ ਨੇ ਆਪਣੀ ਕਥਾ ਦੇ ਵਿੱਚ ਜ਼ਿਕਰ ਕੀਤਾ ਇਸ ਜਿਹਨੂੰ ਤੁਸੀਂ ਕਹਾਣੀ ਕਹਿ ਰਹੇ ਹੋ ਉਹਦਾ, Panth Prakash ਜੋ ਸਾਡਾ ਸੂਰਜ Sooraj Prakash granth ਆ, ਉਹਦੇ 'ਚ ਇਹ ਜੋ ਤੁਹਾਨੂੰ ਕਹਾਣੀ ਆ ਉਹ ਮਿਲ ਜਾਊਗੀ, ਕਥਾ ਤੁਹਾਨੂੰ ਮਿਲ ਜਾਊਗੀ, ਠੀਕ ਆ। ਇਸ ਤੋਂ ਇਲਾਵਾ ਹੋਰ ਵੀ ਸਾਡੇ ਬਹੁਤ ਪੁਰਾਤਨ ਗ੍ਰੰਥ ਨੇ, ਇਤਿਹਾਸਕ ਗ੍ਰੰਥ ਨੇ, ਜਿਨ੍ਹਾਂ 'ਚ ਤੁਸੀਂ ਇਹ ਜੋ ਕਥਾ ਆ ਪੜ੍ਹ ਸਕਦੇ ਹੋ।